Jai sai ji ਦੀ ਸਾਰਿਆਂ ਨੂੰ। ਗਾਇਜ਼, ਆਪਾਂ ਪਹੁੰਚ ਗਏ ਆ ਦਰਬਾਰ। ਮਾਰਨਿੰਗ ਦੇ ਵੱਜ ਗਏ ਪੂਰੇ 5। ਤਾਂ ਠੰਡ ਪੂਰੀ ਪੂਰੀ ਹੋ ਚੁੱਕੀ ਆ। ਦਰਬਾਰ ਖੁੱਲ ਚੁੱਕਾ ਹੈ। ਹਾਂ, ਦੁਕਾਨਾਂ ਵੀ ਖੁੱਲ੍ਹਣੀਆਂ ਸਟਾਰਟ ਹੋ ਗਈਆਂ। ਆਪਾਂ ਹੁਣ ਲਗਾਉਣੀ ਐਕਟਿਵਾ ਪਾਰਕਿੰਗ 'ਚ, ਤਾਂ ਤੁਹਾਨੂੰ ਕਰਵਾਉਂਦੇ ਆ ਦਰਬਾਰ ਦੇ ਦਰਸ਼ਨ। ਆ ਬਾਜ਼ਾਰ। ਸੰਗਤ ਕਾਫੀ ਘੱਟ ਆ ਠੰਡ ਕਰਕੇ। ਫਿਰ ਤੁਸੀਂ ਚੱਕਿਆ ਨਹੀਂ ਹਨੀ? ਹਾਂ, ਵੇਟਿੰਗ ਆ ਰਿਹਾ ਸੀ ਇੱਕ ਜਣੇ ਦਾ, ਇਹ ਨਹੀਂ ਪਤਾ ਹੁਣ ਤੇਰਾ ਸੀ ਵੇਟਿੰਗ ਤੇ ਮੈਂ ਸਮਝੀ ਗਈ।
ਮੈਂ ਕਿਹਾ ਡਰੈਸ 'ਚ ਸੋਹਣੇ ਲੱਗ ਰਹੇ।